ਬੈਗ ਰੱਖਿਆ ਸੀਗਾ, ਵਿੱਚ ਲੈਪਟਾਪ ਸੀਗਾ, ਥੋੜਾ ਕੈਸ਼ ਵੀ ਲੱਖ 1.5 ਲੱਖ ਰੁਪਈਆ, ਬਾਕੀ ਮੋਬਾਈਲ ਸੀ ਇੱਕ ਵਿੱਚ, ਥੋੜਾ ਖਾਤੇ ਖੁੱਤੇ ਵਗੇ ਦੁਕਾਨ ਦੇ ਗਏ ਸਾਰੇ। ਬਸ ਉਹ ਆ ਕੇ ਰੱਖਿਆ ਚੇਅਰ ਤੇ, ਘੰਟੇ ਕੁ ਬਾਅਦ ਸਾਡਾ ਬੈਗ ਉਹ ਚੱਕ ਕੇ ਲੈ ਗਿਆ। ਨੁਕਸਾਨ ਵੀ 2 ਲੱਖ ਪਲੱਸ ਹੀ ਆ। ਬਾਕੀ ਮੁੰਡਾ ਸੀ, ਵੀਡੀਓ ਆਉਂਦਾ ਪਿਆ, ਕੈਮਰੇ 'ਚ ਆਉਂਦਾ ਪਿਆ ਸਾਡੇ। ਉਹ ਤਾਂ ਜੇ ਹੁਣ ਆਪਾਂ ਨੂੰ ਸਭ ਸਾਹਮਣੇ ਆਏ ਫਿਰ ਤਾਂ ਪਛਾਣ ਹੀ ਲਵਾਂ। ਬਾਕੀ ਜੋ ਕੈਸ਼ ਲੋਕਾਂ ਕੋਲ ਪੇਮੈਂਟ ਲੈਣੀ, ਉਹ ਵੀ ਹਿਸਾਬ ਸਾਰਾ ਉਹਦੇ ਕੋਲ ਹੀ ਸੀ, ਉਹਦੇ ਵਿੱਚ ਸਾਰਾ ਸੀ ਕੈਸ਼।
ਚੋਰੀ ਸਾਡੇ ਸਬਜ਼ੀ ਮੰਡੀ ਦੇ ਆੜ੍ਹਤੀ ਹੈ ਬੰਟੀ ਜੀ, ਇਹਨਾਂ ਨੇ ਨਾ ਸਵੇਰੇ ਇੱਥੇ ਬੈਗ ਲਿਆ ਕੇ ਰੱਖਿਆ ਸੀ, ਉਹਦੇ ਵਿੱਚ ਕੈਸ਼ ਸੀਗਾ, ਲੈਪਟਾਪ ਸੀ ਤੇ ਮੋਬਾਈਲ ਸੀ। ਉਹ ਕੋਈ ਬੰਦਾ ਆਇਆ ਚੋਰ, ਉਹਨੇ ਨਿਗਾਹ ਰੱਖੀ ਹੋਈ ਸੀ ਤੇ ਉਹ ਚੋਰੀ ਕਰਕੇ ਤੇ ਇੱਥੋਂ ਨਿਕਲ ਕੇ ਇੱਧਰੋਂ ਡੀਐਮਓ ਦਫ਼ਤਰ ਦੇ ਵਿੱਚੋਂ ਪਿੱਛੋਂ ਦੀ ਭੱਜ ਕੇ ਚਲਾ ਗਿਆ। ਪਹਿਲਾਂ ਤਾਂ ਡੇਲੀ ਇੱਥੋਂ ਹੁੰਦਾ ਤਕਰੀਬਨ ਇੱਕ ਅੱਧੀ ਚੋਰੀ, ਕੋਈ ਮੋਬਾਈਲ ਚੋਰੀ ਹੋ ਗਿਆ ਕਿਸੇ ਦਾ, ਕੋਈ ਕੈਸ਼ ਚੋਰੀ ਹੋ ਗਿਆ, ਹੁੰਦੀ ਹੁੰਦੀ ਹੈ ਜੀ।
ਵੀਰੇ ਸਵੇਰ ਆਏ ਸੀਗੇ ਘਰੋਂ, ਬੈਗ ਰੱਖਿਆ ਸੀਗਾ, ਵਿੱਚ ਲੈਪਟਾਪ ਸੀਗਾ, ਥੋੜਾ ਕੈਸ਼ ਵੀ ਲੱਖ 1.5 ਲੱਖ ਰੁਪਈਆ, ਬਾਕੀ ਮੋਬਾਈਲ ਸੀ ਇੱਕ ਵਿੱਚ, ਥੋੜਾ ਖਾਤੇ ਖੁੱਤੇ ਵਗੇ ਦੁਕਾਨ ਦੇ ਗਏ ਸਾਰੇ। ਬਸ ਉਹ ਆ ਕੇ ਰੱਖਿਆ ਚੇਅਰ ਤੇ, ਘੰਟੇ ਕੁ ਬਾਅਦ ਸਾਡਾ ਬੈਗ ਉਹ ਚੱਕ ਕੇ ਲੈ ਗਿਆ।
ਕਾਹਦਾ ਕੰਮ ਹੈ? ਕਿੰਨੇ ਵਜੇ ਆਏ ਸੀ?
ਵੀਰੇ ਸਬਜ਼ੀ ਮੰਡੀ ਵਾਲਾ ਸਵੇਰ ਅਸੀਂ 4:30 ਵਜੇ ਆਏ ਆ ਤੇ ਘਟਨਾ ਹੈਗੀ 6:30 ਵਜੇ, 6:45, 7 ਵਜੇ ਦੀ, 7:20 ਦੀ।
ਕੋਈ ਪਤਾ ਲੱਗਦਾ ਬੰਦੇ ਦਾ ਕੋਈ ਸਿਆਣ ਹੁੰਦੀ ਹੈ?
7 ਵਜੇ 20 ਮਿੰਟ ਤੇ ਸਿਆਣ ਵੀਰੇ ਲੋਹੀ ਆ ਲਿਆ, ਆਪਣਾ ਸ਼ੋਲ ਵਲੇਟਿਆ ਨੇ।
ਕੋਈ ਸੀਸੀਟੀਵੀ ਕਿਸੇ ਤਰ੍ਹਾਂ ਦੀ?
ਹਾਂਜੀ, ਹੈਗੀ, ਸੀਸੀਟੀਵੀ ਲੱਗਿਆ, ਚੱਕਦਾ ਚੱਕਦਾ ਆਪਣਾ ਹੈਗਾ ਜੋ ਚੱਕਦਾ ਪਿਆ ਦੇਖਿਆ ਸੀ।
ਕਿੰਨਾ ਕੁ ਨੁਕਸਾਨ ਕਿੰਨਾ ਕੁ ਹੈ?
ਨੁਕਸਾਨ ਵੀ 2 ਲੱਖ ਪਲੱਸ ਹੀ ਆ।
ਠੀਕ ਹੈ, ਲੈਪਟਾਪ ਤੇ ਹੋਰ ਕੀ ਕੀ?
ਲੈਪਟਾਪ, ਮੋਬਾਈਲ ਸੀ ਵੀਰੇ ਇੱਕ, 1.5 ਲੱਖ ਰੁਪਈਆ ਸੀ ਵਿੱਚ, ਡੇਢ ਪਲੱਸ ਹੀ ਹੋ ਸਕਦਾ, ਘੱਟ ਨਹੀਂ ਹੁੰਦਾ। ਬਾਕੀ ਦੇਖ ਹਿਸਾਬ ਕਰਦਾ ਪਤਾ ਲੱਗੂਗਾ। ਬਸ ਆਹੀ ਹੈ, ਬਾਕੀ ਖਾਤੇ।
ਕੋਈ ਬੰਦਾ ਪਹਿਲਾਂ ਵੀ ਬੰਦੇ ਨੂੰ ਕੋਈ ਦੇਖਿਆ ਹੋਵੇ ਮੰਡੀ 'ਚ ਕਿਸੇ ਨੇ, ਕੋਈ ਪਤਾ ਲੱਗਿਆ?
ਨਹੀਂ ਵੀਰੇ, ਅਸੀਂ ਤਾਂ ਪਹਿਲੇ ਦਿਨ ਹੀ ਦੇਖਿਆ ਇਹਨੂੰ ਅੱਜ, ਬਾਕੀ ਪਤਾ ਨਹੀਂ ਹੁਣ ਕਿ ਪਹਿਲਾਂ ਵੀ ਆਉਂਦਾ ਪਿਆ ਮੰਡੀ। ਕਿਆ ਚੇਅਰ ਤੇ ਰੱਖਿਆ ਸੀ ਬੈਗ, ਬਸ ਉਹ ਪਤਾ ਨਹੀਂ ਲੱਗਿਆ, ਜਦੋਂ ਲੈ ਗਿਆ ਤਾਂ ਉਹਦੇ ਬਾਅਦ ਹੀ ਪਤਾ ਲੱਗਿਆ, 5 ਮਿੰਟ ਪਤਾ ਲੱਗਿਆ, 5 ਮਿੰਟ ਬਾਅਦ। ਹਾਂਜੀ, ਬਾਕੀ ਦੇਖਿਆ।
ਕਿਸੇ ਦਾ ਕੋਈ ਸ਼ੱਕ ਕਿਸੇ ਤਰ੍ਹਾਂ ਦਾ?
ਨਹੀਂ ਵੀਰੇ, ਸ਼ੱਕ ਨਹੀਂ ਹੈਗਾ, ਸ਼ੱਕ ਨਹੀਂ ਹਾਲੇ ਤੱਕ ਕਿਸੇ ਤੇ ਵੀ ਹੈਗਾ। ਬਾਕੀ ਮੁੰਡਾ ਸੀ, ਵੀਡੀਓ ਆਉਂਦਾ ਪਿਆ, ਕੈਮਰੇ 'ਚ ਆਉਂਦਾ ਪਿਆ ਸਾਡੇ। ਉਹ ਤਾਂ ਜੇ ਹੁਣ ਆਪਾਂ ਨੂੰ ਸਭ ਸਾਹਮਣੇ ਆਏ ਫਿਰ ਤਾਂ ਪਛਾਣ ਹੀ ਲਵਾਂਗੇ।
ਕੀ ਮੰਗ ਕਰਦੇ ਹੋ?
ਮੰਗ ਵੀਰੇ ਇਹੀ ਹੈ, ਬਸ ਨੁਕਸਾਨ ਜਿਹੜਾ ਥੋੜਾ ਜਿਹਾ ਕਰਕੇ ਦਿਓ ਸੈਟਿੰਗ।
ਪੁਲਿਸ ਨੂੰ ਇਨਫੋਰਮ ਕੀਤਾ, ਟਰੇਸ ਕਰਨਗੇ ਬੰਦਾ।
ਪੁਲਿਸ ਨੂੰ ਇਨਫੋਰਮ ਕੀਤਾ। ਹਾਂਜੀ, ਟ੍ਰੇਸ ਕਰੋ ਕਿਉਂ ਮੇਰਾ ਤਾਂ ਸਾਰਾ ਉਹਦੇ ਹਿਸਾਬ ਤੋਂ ਸਾਰਾ ਉਹਦੇ ਸੀ ਵੀਰੇ, ਸਾਰਾ ਖਾਤੇ ਖੁੱਤੇ ਸਭ ਜੋ ਵੀ ਆ। ਨੁਕਸਾਨ ਬਹੁਤ ਜ਼ਿਆਦਾ ਹੋ ਗਿਆ। ਬਾਕੀ ਜੋ ਕੈਸ਼ ਲੋਕਾਂ ਕੋਲ ਪੇਮੈਂਟ ਲੈਣੀ, ਉਹ ਵੀ ਹਿਸਾਬ ਸਾਰਾ ਉਹਦੇ ਕੋਲ ਹੀ ਸੀ, ਉਹਦੇ ਵਿੱਚ ਸਾਰਾ ਸੀ ਕੈਸ਼। ਬਾਕੀ ਵੀਰੇ ਸੈਟਿੰਗ ਕਰੋ ਜਿਵੇਂ ਹੁੰਦੀ ਹੈ, ਕੋਈ ਗੱਲ ਨਹੀਂ।
ਚੋਰੀ ਸਾਡੇ ਸਬਜ਼ੀ ਮੰਡੀ ਦੇ ਆੜ੍ਹਤੀ ਹੈ ਬੰਟੀ ਜੀ, ਇਹਨਾਂ ਨੇ ਨਾ ਸਵੇਰੇ ਇੱਥੇ ਬੈਗ ਲਿਆ ਕੇ ਰੱਖਿਆ ਸੀ, ਉਹਦੇ ਵਿੱਚ ਕੈਸ਼ ਸੀਗਾ, ਲੈਪਟਾਪ ਸੀ ਤੇ ਮੋਬਾਈਲ ਸੀ। ਉਹ ਕੋਈ ਬੰਦਾ ਆਇਆ ਚੋਰ, ਉਹਨੇ ਨਿਗਾਹ ਰੱਖੀ ਹੋਈ ਸੀ ਤੇ ਉਹ ਚੋਰੀ ਕਰਕੇ ਤੇ ਇੱਥੋਂ ਨਿਕਲ ਕੇ ਇੱਧਰੋਂ ਡੀਐਮਓ ਦਫ਼ਤਰ ਦੇ ਵਿੱਚੋਂ ਪਿੱਛੋਂ ਦੀ ਭੱਜ ਕੇ ਚਲਾ ਗਿਆ।
ਬਾਕੀ ਦੇਖਿਆ ਵੀ ਰੇਹੜੀ ਵਾਲੇ ਦੇਖਿਆ।
ਪਹਿਲਾਂ ਵੀ ਕਈ ਚੋਰੀਆਂ ਜਿਹੜੀਆਂ?
ਪਹਿਲਾਂ ਤਾਂ ਡੇਲੀ ਇੱਥੋਂ ਹੁੰਦਾ ਤਕਰੀਬਨ ਇੱਕ ਅੱਧੀ ਚੋਰੀ, ਕੋਈ ਮੋਬਾਈਲ ਚੋਰੀ ਹੋ ਗਿਆ ਕਿਸੇ ਦਾ, ਕੋਈ ਕੈਸ਼ ਚੋਰੀ ਹੋ ਗਿਆ, ਹੁੰਦੀ ਹੁੰਦੀ ਹੈ ਜੀ।
ਕੋਈ ਸਿਕਿਉਰਿਟੀ ਕਿਸੇ ਤਰ੍ਹਾਂ ਦੀ ਨਹੀਂ ਹੈਗੀ ਇੱਥੇ?
ਸਿਕਿਉਰਿਟੀ ਦੇਖੋ ਪੀਸੀਆਰ ਵਾਲੇ ਲੱਗੇ ਹੋਏ ਆ, ਪਰ ਉਹ ਰਾਤ ਨੂੰ ਆਉਂਦੇ, ਕੋਈ ਇੰਨੇ ਰਸ਼ ਦੇ ਵਿੱਚ ਨਹੀਂ ਪਤਾ ਲੱਗਦਾ। ਕੋਈ ਨਾ ਕੋਈ ਜਿਹੜੇ ਡਰਾਈਵਰ ਡਰੂਵਰ ਬਾਹਰੋਂ ਗੱਡੀਆਂ ਲੈ ਕੇ ਆਉਂਦੇ ਆ, ਤਕਰੀਬਨ ਚੋਰੀਆਂ ਹੁੰਦੀਆਂ ਹੀ ਰਹਿੰਦੀਆਂ ਜੀ ਇੱਥੇ।
ਕੀ ਮੰਗ ਕਰਦੇ ਹੋ?
ਮੰਗ ਅਸੀਂ ਪੁਲਿਸ ਨੂੰ ਇਨਫੋਰਮ ਕੀਤਾ ਹੋਇਆ ਜੀ, ਥਾਣਾ ਸਿਟੀ 'ਚ ਫੋਨ ਕੀਤਾ ਸੀਗਾ, ਉਹ ਕਹਿੰਦੇ ਅਸੀਂ ਬੰਦੇ ਭੇਜਦੇ ਹਾਂ ਹੁਣੇ, ਟਰੇਸ ਕਰਕੇ ਬੰਦੇ, ਸੀਸੀਟੀਵੀ ਫੁਟੇਜ ਵੀ ਹੈਗੀਆਂ, ਹੋਰ ਵੀ ਕਢਾਉਂਦੇ ਆ ਜੀ, ਤੇ ਜਿਵੇਂ ਵੀ ਬੰਦਾ ਟਰੇਸ ਹੁੰਦਾ ਸੀ, ਇਹੀ ਮੰਗ ਕਰਦੇ ਹਾਂ ਪੁਲਿਸ ਕੋਲੋਂ ਵੀ ਬੰਦੇ ਨੂੰ ਫੜ ਕੇ ਕਾਰਵਾਈ ਕੀਤੀ ਜਾਵੇ ਤੇ ਸਾਡੀ ਰਿਕਵਰੀ ਕਰਾਈ ਜਾਵੇ।